ਇਹ ਹੈ ਜੀ ਤੀਜੀ ਪੌੜੀ ਦੀ 8ਵੀਂ ਪੰਕਤੀ ਜੀ, ਗਾਵੈ ਕੋ ਵੇਖੈ ਹਾਦਰਾ ਹਦੂਰ। ਤੇ ਇਸ ਨੂੰ ਗਾ ਵੀ ਸਕਦੇ ਹਾਂ ਜੀ। ਗਾਵੈ ਕੋ ਵੇਖੈ ਹਾਦਰਾ ਹਦੂਰ। ਠੀਕ ਹੈ ਜੀ। ਗਾਵੈ ਕੋ ਪਹਿਲਾਂ ਆਇਆ ਸੀ ਜੀ, ਕੋਈ ਮਨੁੱਖ ਇਹ ਗਾਉਂਦਾ ਹੈ, ਕਈ ਮਨੁੱਖ ਇਹ ਗਾਉਂਦੇ ਨੇ, ਦੱਸਦੇ ਨੇ, ਬਿਆਨ ਕਰਦੇ ਨੇ। ਵੇਖੈ ਕਿ ਵੇਖਦਾ ਹੈ ਪ੍ਰਭੂ ਪਰਮਾਤਮਾ, ਜਾਂ ਸਾਨੂੰ ਦਿਖਦਾ ਹੈ ਜਾਂ ਉਹ ਸਾਨੂੰ ਦੇਖ ਰਿਹਾ ਹੈ ਜੀ। ਠੀਕ ਹੈ। ਹਾਦਰਾ ਭਾਵ ਅੰਦਰ ਹੈ ਜੀ, ਹਾਜ਼ਰ ਹੈ। ਹਦੂਰ ਦਾ ਮਤਲਬ ਹੈ ਜੀ ਮਨੁੱਖ ਦੇ ਸਾਹਮਣੇ, ਮਨੁੱਖ ਦੀ ਨਿਗਾਹ ਦੇ ਵਿੱਚ ਜਾਂ ਮਨੁੱਖ ਦੇ ਨੇੜੇ ਜਾਂ ਮਨੁੱਖ ਦੇ ਅੰਦਰ। ਠੀਕ ਹੈ ਜੀ। ਤੇ ਇਹ ਹਦੂਰ ਜਿਹੜਾ ਹੈਗਾ ਉਹ ਹਾਦਰਾ ਨੂੰ ਰਿਪਰੈਜ਼ੈਂਟ ਕਰਦਾ ਜੀ। ਗਾਵੇ ਕੋ ਵੇਖੇ, ਕਈ ਇਹ ਕਹਿੰਦੇ ਕਿ ਪ੍ਰਭੂ ਪਰਮਾਤਮਾ ਦੇਖਦਾ ਹੈ ਜੀ। ਅਰਥ ਸਮਝਦੇ ਹਾਂ, ਕਈ ਮਨੁੱਖ ਇਹ ਗਾਉਂਦੇ ਹਨ ਕਿ ਪ੍ਰਭੂ ਪਰਮਾਤਮਾ ਸਾਨੂੰ ਵੇਖਦਾ ਹੈ, ਗਾਵੇ ਕੋ ਵੇਖੇ। ਠੀਕ ਹੈ ਜੀ। ਤੇ ਕੌਮਾ ਆ ਗਿਆ ਤੇ ਹਾਦਰਾ ਹਦੂਰ, ਉਹੀ ਜਿਹੜਾ ਗਾਵੇ ਕੋ ਆ, ਫਿਰ ਆ ਜਾਂਦੇ ਵੀ ਹਾਦਰਾ ਹਦੂਰ, ਕਿ ਪ੍ਰਭੂ ਪਰਮਾਤਮਾ ਸਾਡੇ ਨੇੜੇ ਹੈ, ਸਾਡੇ ਅੰਦਰ ਹਦੂਰ ਭਾਵ ਸਾਡੇ ਸਾਹਮਣੇ ਜਾਂ ਸਾਡੀ ਹਜ਼ੂਰੀ ਵਿੱਚ, ਸਾਡੀ ਮੌਜੂਦਗੀ ਵਿੱਚ ਜਾਂ ਸਾਡੇ ਅੰਦਰ ਹੀ ਮੌਜੂਦ ਹੈ। ਭਾਵ ਪਰਮਾਤਮਾ ਸਭ ਥਾਂ ਤੇ ਹੈ, ਉਹ ਸਾਨੂੰ ਦੇਖਦਾ ਹੈ ਕਿਉਂਕਿ ਸਾਡੇ ਅੰਦਰ ਹੈ, ਕਿਉਂਕਿ ਪਰਮਾਤਮਾ ਸਭ ਥਾਂ ਤੇ ਹੈ, ਉਹ ਮੇਰੇ ਨਾਲ ਹੈ, ਇਸ ਲਈ ਪਰਮਾਤਮਾ ਸਭ ਨੂੰ ਦੇਖਦਾ ਹੈ, ਉਹ ਮੇਰੇ ਹਾਜ਼ਰ ਨਾਜ਼ਰ ਹੈ। ਪਿਛਲੀ ਪੰਕਤੀ ਵਿੱਚ ਸੀ ਕਿ ਪਰਮਾਤਮਾ ਦੂਰ ਹੈ, ਇਸ ਪੰਕਤੀ ਵਿੱਚ ਇਹ ਦੱਸਦੇ ਨੇ ਕਿ ਪਰਮਾਤਮਾ ਸਾਡੇ ਨਾਲ ਹੀ ਹੈ।